ਬਾਅਦ ਫੈਲੀ ਦੇ ਆਰੋਪ ਵਿੱਚ ਟੋਰਾਂਟੋ 에어ਪੋਰਟ ਤੇ ਰੁਕ ਗਏ ਆਰੋਪੀ ਦੇ ਮਾਮਲੇ ਵਿੱਚ ਕੁਲਤਾਰ ਸਿੰਘ ਸੰਧਵਾ ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇੱਕ ਚਿੱਠੀ ਜਾਰੀ ਕਰਨ ਤੇ ਵਿਵਾਦ ਭੱਕ ਗਿਆ ਤੇ ਇਸ ਤੇ ਵਿਰੋਧੀ ਪਾਰਟੀਆਂ ਨੇ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਦੁੱਖ ਲਾਲੀ ਗੱਲ ਸਾਂਝੀ ਕਰ ਰਿਹਾ ਕਿ ਅੱਜ ਹਾਲਾਤ ਪੰਜਾਬ ਦੇ ਤੇ ਪੰਜਾਬੀਆਂ ਦੇ ਇਸ ਝਾੜੂ ਵਾਲੀ ਪਾਰਟੀ ਨੇ ਇਹ ਜੇ ਬਣਾਤੇ ਹੈ ਨਾ ਕੇਵਲ ਇਹਨਾਂ ਨੇ ਪੰਜਾਬੀਆਂ ਨੂੰ ਝੂਠ ਬੋਲ ਕੇ ਪੰਜਾਬੀਆਂ ਨੂੰ ਠੱਗਿਆ ਹੁਣ ਇਹ ਇੰਟਰਨੈਸ਼ਨਲ ਬਾਰਡਰ ਤੇ ਇੰਟਰਨੈਸ਼ਨਲ ਧਰਤੀ ਤੇ ਵੀ ਜਾ ਕੇ ਆਪਦਾ ਝੂਠ ਚਲਾ ਰਹੇ ਥੋਡੇ ਸਾਰਿਆਂ ਦੇ ਧਿਆਨ ਚ ਹੋਣਾ ਪਿਛਲੇ ਕੁਝ ਦਿਨ ਪਹਿਲਾਂ ਹੀ ਇੱਕ ਖਬਰ ਬਾਬਾ ਪ੍ਰਕਾਸ਼ਿਤ ਹੋਈ ਹੈ ਮੈਨੂੰ ਲੱਗਦਾ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਜਦੋਂ ਇੱਕ ਐਮਐਲਏ ਜਿਹੜੇ ਪਹਿਲਾਂ ਆਪ ਦੇ ਰਹੇ ਆ ਫਿਰ ਉਹ ਕਾਂਗਰਸ 'ਚ ਭੱਜ ਗਏ ਫਿਰ ਉਹ ਐਡੇ ਕੀਮਤੀ ਹੀਰੇ ਸਨ ਪੰਜਾਬ ਦੇ ਕੀ ਉਹਨਾਂ ਨੂੰ ਆਮ ਆਦਮੀ ਪਾਰਟੀ ਵਾਪਸ ਲੈ ਸੰਧੂਆ ਸਾਹ ਬਰੋਕਤ ਉਹ ਪਹਿਲਾਂ ਵੀ ਇੱਕ ਵਾਰੀ ਕੈਨੇਡਾ ਗਏ ਸੀ ਸਪੀਕਰ ਨਾਮ ਔਰ ਕੈਨੇਡਾ ਉਹਨਾਂ ਨੂੰ ਐਂਟਰ ਕਰਨ ਤੋਂ ਰੋਕਦਾ ਗਿਆ ਸੀ ਹੁਣ ਪਤਾ ਲੱਗਿਆ ਕਿ ਉਹ ਫੇਰ ਕਿਉਂਕਿ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ ਇਹਨਾਂ ਦੀ ਸਰਕਾਰ ਨਹੀਂ ਸੀ ਇਹ ਆਪੋਜੀਸ਼ਨ 'ਚ ਹੀ ਸਨ ਐਤ ਕੀ ਇਹ ਫੇਰ ਕੈਨੇਡਾ ਗਏ ਔਰ ਇਹਨਾਂ ਨੇ ਉਹਨੂੰ ਫੇਰ ਰੋਕਤਾ ਗਿਆ ਔਰ ਵੇਖੋ ਮੈਂ ਬੜਾ ਰਾਂਗੀ ਹੁੰਦੀ ਆ ਕਿ ਇਹ ਆਪਣੇ ਪੰਜਾਬ ਦੇ ਸਪੀਕਰ ਸੰਧਵਾ ਸਾਹਿਬ ਨੂੰ ਕਿ ਇਸ ਇਸ਼ੂ ਦੀ ਗੰਭੀਰਤਾ ਦਾ ਨਹੀਂ ਪਤਾ ਇੱਕ ਬੱਚੇ ਨਾਲ ਵੱੱਡ ਫੈਲੀ ਸ਼ਾਟਮੀ ਦਾ ਐਡਾ ਸੀਰੀਅਸ ਆਰੋਪ ਹੋਣ ਜਿਹਦਾ ਉਸ ਬੱਚੇ ਦਾ ਮੈਡੀਕਲ ਹੋਇਆ ਹੋਇਆ ਇਹ ਗੱਲ ਇਸਟੈਬਲਿਸ਼ ਹੋਈ ਹੋਈ ਹੈ ਮਗਰ ਇਹਨਾਂ ਨੇ ਆਪਦੇ ਲੈਵਲ ਤੇ ਕੰਪਰੋਮਾਈਜ਼ ਕਰ ਲਿਆ ਬਟ ਲੀਗਲੀ दैट ਕੰਪਰੋਮਾਈਜ਼ ਡਸਨਟ ਸਟੈਂਡ ਜਿਹੜਾ ਬੱਚਿਆਂ ਨੂੰ ਫਿਜ਼ੀਕਿਕਲੀ ਮੈਂਟਲੀ ਅਬਿਊਜ਼ ਕਰ ਸਕਦਾ ਹੈ ਔਰ ਆਮ ਆਦਮੀ ਪਾਰਟੀ ਕੇਜਰੀਵਾਲ ਉਲੂ ਟਿਕ ਦੇ ਸਕਦੀ ਹੈ ਉਹਨੂੰ ਪਾਰਟੀ ਦਾ ਇੱਕ ਸੀਨੀਅਰ ਲੀਡਰ ਬਣਾ ਸਕਦੀ ਹੈ ਅੱਜ ਉਹ 24 ਘੰਟੇ ਪੰਜਾਬ 'ਚ ਪੰਜਾਬ ਦੇ ਵਜ਼ੀਰਾਂ ਨਾਲ ਔਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨਾਲ ਉਹ ਪੰਜਾਬ 'ਚ ਵੀ ਫਿਰਦਾ ਹੁਣ ਉਹ ਇੰਟਰਨੈਸ਼ਨਲੀ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਦੀ ਸ਼ਹਿਰ 'ਚ ਸਪੀਕਰ ਕੁਲਤਾਰ ਸੰਧਵਾ ਜੀ ਨਾਲ ਗਿਆ ਔਰ ਉਹ ਨੂੰ ਫੇਰ ਰੋਕਤਾ ਗਿਆ ਮਗਰ ਇਸ ਤਰੀਕੇ ਦਾ ਇਨਸਟੈਡ ਆਫ ਸਚਾਈ ਦਾ ਸਾਥ ਦੇਣ ਦੀ ਜਗ੍ਹਾ ਇਹ ਸਪੀਕਰ ਨੇ ਆਪ ਦੀ ਪੋਜੀਸ਼ਨ ਨੂੰ ਮਿਸਯੂਜ਼ ਕੀਤਾ ਭਗਵੰਤ ਮਾਨ ਨੇ ਆਪ ਦੀ ਹੋਮ ਮਿਨਿਸਟਰੀ ਚੀਫ ਮਿਨਿਸਟਰੀ ਨੂੰ ਮਿਸਯੂਜ਼ ਕੀਤਾ ਔਰ ਇੱਥੇ ਅਫਸਰ ਤੇ ਦਬਾਅ ਬਣਾ ਕੇ ਇੱਕ ਚਿੱਠੀ ਜਾਰੀ ਕਰਾਤੀ ਕਿ ਨਹੀਂ ਜੀ ਉਹ ਕੇਸ ਤਾਂ ਨਿਪਟ ਗਿਆ ਮਗਰ ਫੈਕਟ ਆਫ ਦਾ ਮੈਟਰ ਇਸ ਔਰ ਉਹ ਚਿੱਠੀ ਜਿਹੜੀ ਲਿਖੀ ਗਈ ਆ ਉਹਦਾ ਨੰਬਰ 17 ਜਨਵਰੀ ਦੀ 4696 ਨੰਬਰ ਲੈਟਰ ਹੈ ਮਗਰ ਫੈਕਟ ਆਫ ਦਾ ਮੈਟਰ ਇਜ਼ ਕਿ ਇਹ ਚ ਕੰਪਰੋਮਾਈਜ਼ ਨਹੀਂ ਹੋ ਸਕਦਾ ਇਹ ਇੱਕ ਬੱਚੇ ਦੀ ਜ਼ਿੰਦਗੀ ਨਾਲ ਖੇਡਣ ਦੀ ਗੱਲ ਹੈ ਫਿਜ਼ੀਕਲ ਅਬਿਊਜ਼ ਦੀ ਗੱਲ ਹੈ ਮੈਂਟਲ ਟੌਰਚਰ ਦੀ ਗੱਲ ਹੈ ਔਰ ਇਨਸਟੈਡ ਆਫ ਸਟੈਂਡਿੰਗ ਵਿਦ ਦਾ ਪੀੜਤ ਇਹ ਜਾ ਕੇ ਪਾਵਰਫੁਲ ਆਪ ਦੇ ਅਨਮੋਲ ਹੀਰੇਆ ਐਮਐਲਆ ਨਾਲ ਹੀ ਖਲੋਂਦੇ ਸਾਫ ਕਾ ਐਮਐਲਆ ਔਰ ਇਹੀ ਕੁਝ ਕਟਾਰੂ ਚੱਕ ਦੇ ਮਾਮਲੇ 'ਚ ਵੇਖਣ ਨੂੰ ਮਿਲਿਆ ਔਰ ਬੜੀ ਚੇਤੀ ਮੈਂ ਇੱਕ ਕਿਸੇ ਫੋਰਮ ਤੇ ਜਾ ਕੇ ਇੱਕ ਵੀਡੀਓ ਹੋਰ ਪੇਚਰੂਗਾ ਜਿੱਥੇ ਇੱਕ ਹੋਰ ਮੰਤਰੀ ਇਹ ਜੇ ਕੰਮ ਕਰ ਰਿਹਾ ਮਗਰ ਇਨਸਟੈਡ ਆਫ ਗਲਤ ਨੂੰ ਗਲਤ ਕਹਿਣ ਦੀ ਜਗ੍ਹਾ ਇਹ ਉਹਨਾਂ ਗੁਨਾਹਗਾਰਾਂ ਦੀ ਕਿਵੇਂ ਮਦਦ ਕਰ ਰਿਹਾ ਔਰ ਨਾ ਕੇਵਲ ਪੰਜਾਬ 'ਚ ਹੁਣ ਇੰਟਰਨੈਸ਼ਨਲੀ ਕੈਨੇਡਾ ਜਾ ਕੇ ਝੂਠ ਬੋਲ ਰਿਹਾ ਮੈਂ ਕੈਨੇਡਾ ਦੀ ਸਰਕਾਰ ਨੂੰ ਔਰ ਉੱਥੇ ਬੈਠੇ ਕੈਨੇਡੀਅਨਸ ਨੂੰ ਇਹ ਬੇਨਤੀ ਕਰਦਾ ਕਿ ਇਸ ਤਰ੍ਹਾਂ ਇਹ ਪੰਜਾਬ 'ਚ ਤਾਂ ਲੋਕਾਂ ਨੂੰ ਇਹਨਾਂ ਨੇ ਠੱਗਿਆ ਹੁਣ ਕੈਨੇਡਾ ਆ ਕੇ ਝੂਠ ਬੋਲ ਕੇ ਇਹ ਸ਼ੋ ਕਾਰਜ ਹੈ ਕਿ ਨਹੀਂ ਕਿ ਉਹਦੇ ਚ ਕੰਪਰੋਮਾਈਜ਼ ਹੋ ਗਿਆ ਲੀਗਲੀ ਦੇ ਕੇ ਨੈਵਰ ਬੀ ਆ ਕੰਪਰੋਮਾਈਜ਼ ਬਿਕਾਜ਼ ਉਹ ਬੱਚਾ ਛੋਟਾ ਸੀ ਇਹਨਾਂ ਨੇ ਆਪ ਦੇ ਪ੍ਰੈਸ਼ਰ ਰੇਟ ਜਿਵੇਂ ਮਰਜੀ ਇਹ ਕੇਸ ਚ ਭਾਵੇਂ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਮਗਰ ਲੀਗਲੀ ਦੇ ਕੇਸ ਸਟੈਂਡਸ ਔਰ ਜਿਹੜੇ ਜਿਹੜੇ ਅਫਸਰ ਨੇ ਇਸ ਤੇ ਗਲਤ ਕੰਮ ਚ ਇਹਨਾਂ ਦਾ ਸਾਥ ਦਿੱਤਾ ਆਈ ਡਿਮਾਂਡ ਐਕਸ਼ਨ ਅਗੇਂਸਟ them ਆਈ ਡਿਮਾਂਡ ਐਕਸ਼ਨ ਅਗੇਂਸਟ ਦ ਸਪੀਕਰ ਫੋਰ ਲਾਇਿੰਗ ਐਂਡ ਮਿਸਲੀਡਿੰਗ ਐਂਡ ਹੈਲਪਿੰਗ ਸਮਵਨ ਜਿਹੜਾ ਚਾਈਲਡ ਅਬਿਊਜ਼ਲੀ ਅਕਿਊਜ਼ਡ ਹੋਵੇ ਔਰ ਮੈਂ ਸਮਝਦਾ ਪੰਜਾਬ ਵਾਸਤੇ ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਪੰਜਾਬ 'ਚ ਦੇਸ਼ ਦੇ ਇੱਕ ਇਹ ਜੀ ਪਿਕਚਰ ਪੰਜਾਬ ਦੇ ਪੰਜਾਬੀਆਂ ਦੀ ਇਹ ਪੇਸ਼ ਕਰ ਰਿਹਾ ਸੋ ਆਈ ਹੋਪ ਦ ਪੀਪਲ ਸਿਟਿੰਗ ਇਨ ਕੈਨੇਡਾ ਵਿਲ ਟੇਕ ਨੋਟਿਸ ਆਫ ਥਿਸ ਐਂਡ ਆਸ ਫੋਰ ਸਟਰਨ ਐਕਸ਼ਨ ਐਂਡ ਮੇ ਦੈਟ ਪਰਸਨ ਬੀ ਥਰੋਨ ਆਊਟ ਆਫ देयर ਐਂਡ ਐਟ ਦ ਸੇਮ ਟਾਈਮ ਦ ਚੀਫ ਮਿਨਿਸਟਰ ਆਫ ਪੰਜਾਬ ਵਿਲ ਟੇਕ ਅ ਸਟ੍ਰਿਕਟ ਐਕਸ਼ਨ ਇਹਦੇ ਖਿਲਾਫ ਸਖਤ ਐਕਸ਼ਨ ਹੋਊਗਾ ਕਾਰਵਾਈ ਹੋਊਗੀ ਜਿਨ੍ਹਾਂ ਨੇ ਇਹ ਜਿਹੀ ਮਦਦ ਕੀਤੀ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ